ਸੁਵਿਧਾਵਾਂ ਜੋ ਦੇਖੋ ਗਵਰਨਮੈਂਟ ਨੇ, ਡਿਪੈਂਡਿੰਗ ਔਨ the percent ਇੱਕ UDID card ਬਣੇਗਾ ਤੁਹਾਡਾ।
ਜਿਨ੍ਹਾਂ ਜਿਨ੍ਹਾਂ ਨੂੰ ਵੀ ਜ਼ਰੂਰਤ ਹੈਗੀ, ਉਹ ਸਾਨੂੰ ਆਪਣੇ ਕਾਰਡ ਵਗੈਰਾ, ਸਰਟੀਫਿਕੇਟ ਵਗੈਰਾ ਆਪਣੇ ਇੱਥੇ ਬਣਾ ਸਕਦੇ ਆ।
ਜੋ ਵੀ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਹੈ, ਜਿਸ ਤਰ੍ਹਾਂ ਸਾਡੇ ਕੋਲ ਹੱਡੀਆਂ ਦੇ ਮਾਹਿਰ ਡਾਕਟਰ ਨੇ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਸਰ, ਨਾਮ ਬੋਲੋ।
ਮੈਂ ਡਾਕਟਰ ਰਣਵੀਰ ਸਿੰਘ ਜੀ।
ਰਣਵੀਰ ਜੀ, ਦੱਸੋ ਅੱਜ ਜਿਹੜਾ ਕੈਂਪ ਲੱਗਿਆ ਉਹਦੇ ਬਾਰੇ ਕੀ ਜਾਣਕਾਰੀ?
ਇਹ ਜੋ ਕੈਂਪ ਹੈ, ਇਹ ਡਿਸੇਬਿਲਿਟੀ ਸਰਟੀਫਿਕੇਟ ਲਈ ਸਰਕਾਰ ਨੇ ਜੋ ਹੈਗਾ ਸਾਡੀ ਡਿਊਟੀ ਲਗਾਈ ਹੈ ਉਰੇ। ਇਸ ਵਿੱਚ ਹੈਗਾ ਜਿਹੜਾ ਇਹ ਜੋ ਵੀ ਅਪੰਗਤਾ ਦੇ ਜਿਹੜੇ ਸਰਟੀਫਿਕੇਟ ਹੁੰਦੇ ਨੇ, ਉਹ ਬਣਨਗੇ। ਜੋ ਵੀ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਹੈ, ਜਿਸ ਤਰ੍ਹਾਂ ਸਾਡੇ ਕੋਲ ਹੱਡੀਆਂ ਦੇ ਮਾਹਿਰ ਡਾਕਟਰ ਨੇ, ENT ਵਾਲੇ ਨੇ, ਆਈ ਵਾਲੇ ਨੇ, ਸਾਈਕੈਟਰੀ ਵਾਲੇ, ਮੈਂ ਮੈਡੀਸਨ ਦਾ, ਜੋ ਜੋ ਪੇਸ਼ੈਂਟ ਨੂੰ ਪ੍ਰੋਬਲਮ ਹੋਏਗੀ, ਉਸ ਹਿਸਾਬ ਨਾਲ ਜੋ ਰਿਸਪੈਕਟਿਵ ਸਪੈਸ਼ਲਿਟੀ ਕੋਲ ਜਾ ਕੇ ਉਹਨਾਂ ਦੇ ਜਿਹੜੇ ਹੈਗੇ ਆ, ਉਰੇ ਹੀ ਅਸੀਂ ਸਰਟੀਫਿਕੇਟ ਬਣਾਵਾਂਗੇ ਅੱਜ ਇਸ ਕੰਮ।
ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲਣਾ ਕੈਂਪ?
ਇਹ ਜਿਵੇਂ ਜੋ ਟਾਈਮ 9 ਤੋਂ 3 ਵਜੇ ਤੱਕ ਦਾ ਟਾਈਮ ਹੀ ਹੈਗਾ ਜੀ। ਹਾਂਜੀ।
ਸਰ, ਕਾਰਡ ਬਣਨ ਤੋਂ ਬਾਅਦ ਕਿਆ ਸੁਵਿਧਾ ਮਿਲਦੀ ਹੈ?
ਸੁਵਿਧਾਵਾਂ ਜੋ ਦੇਖੋ ਗਵਰਨਮੈਂਟ ਨੇ, ਡਿਪੈਂਡਿੰਗ ਔਨ the percent ਇੱਕ UDID card ਬਣੇਗਾ ਤੁਹਾਡਾ। ਇੱਕ ਜਿਸ ਤਰ੍ਹਾਂ ਇੱਕ ਛੋਟਾ ਕਾਰਡ ਹੁੰਦਾ ਹੈ, ਉਸ ਕਾਰਡ ਨਾਲ ਜੋ ਜੋ ਵੀ ਹੈਗਾ, ਜਾਂ ਕਿਸੇ ਨੂੰ ਪੈਨਸ਼ਨ ਹੈ ਜਾਂ ਕਿਸੇ ਨੂੰ ਰੇਲ, ਕਿਸੇ ਦੀ ਟਰਾਂਸਪੋਰਟ ਲਈ ਹੈ, ਜਾਂ ਹੋਰ ਜੋ ਵੀ ਗਵਰਨਮੈਂਟ ਨੇ ਸਕੀਮਾਂ ਦੇ ਹਿਸਾਬ ਨਾਲ ਜੋ ਹੈ, ਉਹ ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਗਵਰਨਮੈਂਟ ਤੋਂ ਦਿੱਤੀਆਂ ਜਾਂਦੀਆਂ ਨੇ।
ਸਰ, ਅੱਜ ਕੈਂਪ ਲੱਗਿਆ ਤੁਹਾਡੇ ਹਸਪੀਟਲ ਦੇ ਵਿੱਚ, ਕੀ ਕੀ ਸੁਵਿਧਾਏਂ ਮਿਲਣ ਜਾ ਰਹੀਆਂ ਅਪੰਗ ਲੋਕਾਂ ਵਾਸਤੇ ਜਿਹੜਾ ਵਾਸਤੇ ਲਗਾਇਆ ਗਿਆ?
ਹਾਂਜੀ, ਇਹ ਦਿਵਿਆਂਗ ਵਿਅਕਤੀਆਂ ਲਈ ਸਰਕਾਰ ਵੱਲੋਂ ਜਿਵੇਂ ਹਦਾਇਤਾਂ ਹੁੰਦੀਆਂ, ਉਸ ਤਰ੍ਹਾਂ ਕੈਂਪ ਲਗਾਏ ਜਾਂਦੇ ਆ ਅਤੇ ਅੱਜ ਨੰਗਲ ਸਿਵਲ ਹਸਪਤਾਲ ਨੰਗਲ ਵਿਖੇ ਲਗਾਇਆ ਹੋਇਆ ਕੈਂਪ। ਇਹਦੇ ਵਿੱਚ ਮਨੋਰੋਗਾਂ ਦੇ ਮਾਹਰ, ਮੈਡੀਸਨ ਦੇ ਮਾਹਰ, ਆਈ ਦੇ ਮਾਹਰ, ENT ਦੇ ਅਤੇ ਹੱਡੀਆਂ ਦੇ ਮਾਹਰ ਡਾਕਟਰ ਸਾਡੇ ਕੋਲ ਆਏ ਹੋਏ ਨੇ। ਜਿਨ੍ਹਾਂ ਜਿਨ੍ਹਾਂ ਨੂੰ ਵੀ ਜ਼ਰੂਰਤ ਹੈਗੀ, ਉਹ ਸਾਨੂੰ ਆਪਣੇ ਕਾਰਡ ਵਗੈਰਾ, ਸਰਟੀਫਿਕੇਟ ਵਗੈਰਾ ਆਪਣੇ ਇੱਥੇ ਬਣਾ ਸਕਦੇ ਆ।
ਸਰ, ਕਿੰਨਾ ਕੁ ਲਕਸ਼ ਰੱਖਿਆ ਵੀ ਹਾਂ ਵੀ ਇੰਨੇ ਕੁ ਲੋਕ ਸਾਡੇ ਕੋਲ ਆਉਣਗੇ ਤਾਂ ਉਹਨਾਂ ਦੇ ਵਾਸਤੇ ਆਪਾਂ ਕੰਮ ਕਰਾਂਗੇ?
ਇਹੋ ਜਿਹਾ ਤਾਂ ਕੋਈ ਨਹੀਂ, ਜਿੰਨੇ ਮਰਜ਼ੀ ਆ ਜਾਂਦੇ। ਅਸੀਂ ਜਿੰਨੇ ਵੀ ਹੁਣ ਅੱਜ ਸਾਰਾ ਦਿਨ ਬੈਠੇ ਹੈਗੇ ਹਾਂ ਤਾਂ ਅਸੀਂ ਕਰਾਂਗੇ ਸਾਰਾ ਕੰਮ।
ਸਰ, ਜਿਹਦਾ ਕਾਰਡ ਬਣ ਜਾਂਦੇ ਆ, ਉਹਨਾਂ ਨੂੰ ਕੀ ਸਰਕਾਰੀ ਸੁਵਿਧਾ ਮਿਲਦੀਆਂ ਫਿਰ ਕਾਰਡ ਬਣਨ ਤੋਂ ਬਾਅਦ?
ਸੁਵਿਧਾਵਾਂ ਜੋ ਦੇਖੋ ਗਵਰਨਮੈਂਟ ਨੇ, ਡਿਪੈਂਡਿੰਗ ਔਨ the percent ਇੱਕ UDID card ਬਣੇਗਾ ਤੁਹਾਡਾ।
ਜਿਨ੍ਹਾਂ ਜਿਨ੍ਹਾਂ ਨੂੰ ਵੀ ਜ਼ਰੂਰਤ ਹੈਗੀ, ਉਹ ਸਾਨੂੰ ਆਪਣੇ ਕਾਰਡ ਵਗੈਰਾ, ਸਰਟੀਫਿਕੇਟ ਵਗੈਰਾ ਆਪਣੇ ਇੱਥੇ ਬਣਾ ਸਕਦੇ ਆ।
ਜੋ ਵੀ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਹੈ, ਜਿਸ ਤਰ੍ਹਾਂ ਸਾਡੇ ਕੋਲ ਹੱਡੀਆਂ ਦੇ ਮਾਹਿਰ ਡਾਕਟਰ ਨੇ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਸਰ, ਨਾਮ ਬੋਲੋ।
ਮੈਂ ਡਾਕਟਰ ਰਣਵੀਰ ਸਿੰਘ ਜੀ।
ਰਣਵੀਰ ਜੀ, ਦੱਸੋ ਅੱਜ ਜਿਹੜਾ ਕੈਂਪ ਲੱਗਿਆ ਉਹਦੇ ਬਾਰੇ ਕੀ ਜਾਣਕਾਰੀ?
ਇਹ ਜੋ ਕੈਂਪ ਹੈ, ਇਹ ਡਿਸੇਬਿਲਿਟੀ ਸਰਟੀਫਿਕੇਟ ਲਈ ਸਰਕਾਰ ਨੇ ਜੋ ਹੈਗਾ ਸਾਡੀ ਡਿਊਟੀ ਲਗਾਈ ਹੈ ਉਰੇ। ਇਸ ਵਿੱਚ ਹੈਗਾ ਜਿਹੜਾ ਇਹ ਜੋ ਵੀ ਅਪੰਗਤਾ ਦੇ ਜਿਹੜੇ ਸਰਟੀਫਿਕੇਟ ਹੁੰਦੇ ਨੇ, ਉਹ ਬਣਨਗੇ। ਜੋ ਵੀ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਹੈ, ਜਿਸ ਤਰ੍ਹਾਂ ਸਾਡੇ ਕੋਲ ਹੱਡੀਆਂ ਦੇ ਮਾਹਿਰ ਡਾਕਟਰ ਨੇ, ENT ਵਾਲੇ ਨੇ, ਆਈ ਵਾਲੇ ਨੇ, ਸਾਈਕੈਟਰੀ ਵਾਲੇ, ਮੈਂ ਮੈਡੀਸਨ ਦਾ, ਜੋ ਜੋ ਪੇਸ਼ੈਂਟ ਨੂੰ ਪ੍ਰੋਬਲਮ ਹੋਏਗੀ, ਉਸ ਹਿਸਾਬ ਨਾਲ ਜੋ ਰਿਸਪੈਕਟਿਵ ਸਪੈਸ਼ਲਿਟੀ ਕੋਲ ਜਾ ਕੇ ਉਹਨਾਂ ਦੇ ਜਿਹੜੇ ਹੈਗੇ ਆ, ਉਰੇ ਹੀ ਅਸੀਂ ਸਰਟੀਫਿਕੇਟ ਬਣਾਵਾਂਗੇ ਅੱਜ ਇਸ ਕੰਮ।
ਕਿੰਨੇ ਤੋਂ ਕਿੰਨੇ ਵਜੇ ਤੱਕ
ਇਹ ਜਿਵੇਂ ਜੋ ਟਾਈਮ 9 ਤੋਂ 3 ਵਜੇ ਤੱਕ ਦਾ ਟਾਈਮ ਹੀ ਹੈਗਾ। ਹਾਂਜੀ।
ਸਰ, ਕਾਰਡ ਬਣਨ ਤੋਂ ਬਾਅਦ ਕਿਆ ਸੁਵਿਧਾ ਮਿਲਦੀ ਹੈ?
ਸੁਵਿਧਾਵਾਂ ਜੋ ਦੇਖੋ ਗਵਰਨਮੈਂਟ ਨੇ ਡਿਪੈਂਡਿੰਗ ਔਨ the percent ਇੱਕ UDID card ਬਣੇਗਾ ਤੁਹਾਡਾ, ਇੱਕ ਜਿਸ ਤਰ੍ਹਾਂ ਇੱਕ ਛੋਟਾ ਕਾਰਡ ਹੁੰਦਾ ਹੈ, ਉਸ ਕਾਰਡ ਨਾਲ ਜੋ ਜੋ ਵੀ ਹੈਗਾ, ਜਾਂ ਕਿਸੇ ਨੂੰ ਪੈਨਸ਼ਨ ਹੈ ਜਾਂ ਕਿਸੇ ਨੂੰ ਰੇਲ, ਕਿਸੇ ਦੀ ਟਰਾਂਸਪੋਰਟ ਲਈ ਹੈ ਜਾਂ ਹੋਰ ਜੋ ਵੀ ਗਵਰਨਮੈਂਟ ਨੇ ਸਕੀਮਾਂ ਦੇ ਹਿਸਾਬ ਨਾਲ ਜੋ ਹੈ, ਉਹ ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਗਵਰਨਮੈਂਟ ਨੂੰ ਦਿੱਤੀਆਂ ਜਾਂਦੀਆਂ ਨੇ।
ਸਰ, ਅੱਜ ਕੈਂਪ ਲੱਗਿਆ ਤੁਹਾਡੇ ਹਸਪੀਟਲ ਦੇ ਵਿੱਚ, ਕੀ ਕੀ ਸੁਵਿਧਾਏਂ ਮਿਲਣ ਜਾ ਰਹੀਆਂ ਅਪੰਗ ਲੋਕਾਂ ਵਾਸਤੇ ਜਿਹੜਾ ਵਾਸਤੇ ਲਗਾਇਆ ਗਿਆ?
ਹਾਂਜੀ, ਇਹ ਦਿਵਿਆਂਗ ਵਿਅਕਤੀਆਂ ਲਈ ਸਰਕਾਰ ਵੱਲੋਂ ਜਿਵੇਂ ਹਦਾਇਤਾਂ ਹੁੰਦੀਆਂ, ਉਸ ਤਰ੍ਹਾਂ ਕੈਂਪ ਲਗਾਏ ਜਾਂਦੇ ਆ ਅਤੇ ਅੱਜ ਨੰਗਲ ਸਿਵਲ ਹਸਪਤਾਲ ਨੰਗਲ ਵਿਖੇ ਲਗਾਇਆ ਹੋਇਆ ਕੈਂਪ। ਇਹਦੇ ਵਿੱਚ ਮਨੋਰੋਗਾਂ ਦੇ ਮਾਹਰ, ਮੈਡੀਸਨ ਦੇ ਮਾਹਰ, ਆਈ ਦੇ ਮਾਹਰ, ENT ਦੇ ਅਤੇ ਹੱਡੀਆਂ ਦੇ ਮਾਹਰ ਡਾਕਟਰ ਸਾਡੇ ਕੋਲ ਆਏ ਹੋਏ ਨੇ। ਜਿਨ੍ਹਾਂ ਜਿਨ੍ਹਾਂ ਨੂੰ ਵੀ ਜ਼ਰੂਰਤ ਹੈਗੀ, ਉਸ ਹਿਸਾਬ ਨਾਲ ਆਪਣੇ ਕਾਰਡ ਵਗੈਰਾ, ਸਰਟੀਫਿਕੇਟ ਵਗੈਰਾ ਆਪਣੇ ਇੱਥੇ ਬਣਾ ਸਕਦੇ ਆ।
ਸਰ, ਕਿੰਨਾ ਕੁ ਲਕਸ਼ ਰੱਖਿਆ ਵੀ ਹਾਂ ਵੀ ਇੰਨੇ ਕੁ ਲੋਕ ਸਾਡੇ ਕੋਲ ਆਉਣਗੇ ਤਾਂ ਉਹਨਾਂ ਦੇ ਵਾਸਤੇ ਆਪਾਂ ਕੰਮ ਕਰਾਂਗੇ?
ਇਹੋ ਜਿਹਾ ਤਾਂ ਕੋਈ ਨਹੀਂ, ਜਿੰਨੇ ਮਰਜ਼ੀ ਆ ਜਾਂਦੇ। ਅਸੀਂ ਜਿੰਨੇ ਵੀ ਹੁਣ ਅੱਜ ਸਾਰਾ ਦਿਨ ਬੈਠੇ ਹੈਗੇ ਹਾਂ ਤਾਂ ਅਸੀਂ ਕਰਾਂਗੇ ਸਾਰਾ ਕੰਮ।
ਸਰ, ਜਿਹਦਾ ਕਾਰਡ ਬਣ ਜਾਂਦੇ ਆ, ਉਹਨਾਂ ਨੂੰ ਕੀ ਸਰਕਾਰੀ ਸੁਵਿਧਾ ਮਿਲਦੀਆਂ ਫਿਰ ਕਾਰਡ ਬਣਨ ਤੋਂ ਬਾਅਦ?